ਲਓ ਜੀ, ਅੱਜ ਸਾਡਾ ਸ਼ਹਿਰ ਰਾਮਪੁਰਾ ਫੂਲ ਵਿੱਚ ਖੜੇ ਆ ਹੀਰਾ ਚਿਕਨ, ਆ ਦੇਖ ਸਕਦੇ ਹੋ।
ਇਧਰੋਂ ਆ ਹੀਰਾ ਚਿਕਨ ਤੇ ਆ ਆ ਦੇਖੋ ਇਧਰੋਂ ਵੀ
ਇਧਰੋਂ ਆ ਰੇਲਵੇ ਰੋਡ ਹੈ ਜੀ, ਦੇਖ ਸਕਦੇ ਹੋ ਤੁਸੀਂ, ਬੱਸ ਸਟੈਂਡ ਵਾਲਾ ਰੋਡ ਹੈ ਜੀ ਇਹ, ਆ ਦੇਖ ਸਕਦੇ ਹੋ ਜੀ। ਹਾਂਜੀ ਬਾਈ ਜੀ, ਹੋਰ ਬਾਈ ਜੀ ਕੀ ਹਾਲ ਹੈ ਜੀ?
ਠੀਕ ਹੈ, ਠੀਕ ਹੈ ਜੀ, ਹੋਰ ਜੀ?
ਤੇ ਇੱਕ ਸਾਨੂੰ ਦੱਸੋ ਜੀ ਫਿਰ ਰੇਟ ਰੂਟ ਕੀ ਚੱਕਰ ਹੈ ਜੀ?
ਇਹ ਰੇਟ ਜੀ ਡੇਲੀ ਦੇ ਹੁੰਦੇ ਆ ਜੀ।
ਅੱਛਾ।
ਪਿਓਰ ਦੇਸੀ ਮੁਰਗਾ ਜੀ, ਬਰੈਲਰ ਚਿਕਨ ਆ ਜੀ।
ਹਾਂਜੀ।
ਅੰਡੇ ਆ ਜੀ।
ਆਹ ਦੇਖ ਸਕਦੇ ਹੋ ਤੁਸੀਂ ਅੰਡੇ।
ਅੰਡੇ ਸਪੈਸ਼ਲ ਆ ਜੀ।
ਅੱਛਾ ਅੱਛਾ।
ਸੋਇਆਬੀਨ ਮੱਕੀ ਵਾਲਾ ਅੰਡਾ ਹੁੰਦਾ ਜੀ, ਸਪੈਸ਼ਲ ਆ ਜੀ, ਜ਼ਰਦੀ ਪੂਰੀ ਪੀਲੀ ਆ ਜੀ।
ਹੁਣ ਜਿਵੇਂ ਪੰਜ ਸੌ ਬੰਦੇ ਨੂੰ ਮੀਟ ਦੀ ਲੋੜ ਹੈ ਤੇ ਆਉਣਾ ਪਊਗਾ, ਦੁਕਾਨ ਤੇ ਆਉਣਾ ਪਊਗਾ ਜਾਂ ਮੋਬਾਈਲ ਨੰਬਰ ਤੁਹਾਡਾ ਦੱਸ ਦਿਓ।
ਮੋਬਾਈਲ ਨੰਬਰ ਤੇ ਕਰ ਲਿਓ ਜੀ।
ਮੋਬਾਈਲ
ਛਿਹੱਤਰ ਦੋ ਸੌ ਅਠਾਹਠ ਪੰਦਰਾਂ ਸੱਤ ਸੌ ਸਤਾਰਾਂ ਜੀ।
ਇੱਕ ਵਾਰ ਹੋਰ ਦੱਸ ਦਿਓ ਜੀ।
ਛਿਹੱਤਰ ਦੋ ਸੌ ਅਠਾਹਠ ਪੰਦਰਾਂ ਸੱਤ ਸੌ ਸਤਾਰਾਂ ਜੀ।
ਲੈ ਦੋਸਤੋ, ਕਿਸੇ ਨੇ ਵਿਆਹ ਸ਼ਾਦੀਆਂ ਦੇ ਵਿੱਚ ਪ੍ਰੋਗਰਾਮ ਕਰਾਉਣਾ ਹੋਵੇ ਤਾਂ ਸਕਰੀਨ ਤੇ ਨੰਬਰ ਚੱਲੀ ਜਾਂਦਾ, ਤੁਸੀਂ ਬਾਈ ਨੂੰ ਕਾਲ ਕਰ ਸਕਦੇ ਹੋ ਤੇ ਤੁਸੀਂ ਬਾਈ ਨੂੰ ਮਿਲ ਵੀ ਸਕਦੇ ਹੋ ਆ ਕੇ। ਆਪਾਂ ਦਿਖਾਉਂਦੇ ਹਾਂ, ਆਇਓ ਕੀ ਗੱਲਬਾਤ ਹੈ ਜੀ।
ਆ ਜਾਓ ਜੀ।
ਆ ਦੇਖ ਸਕਦੇ ਹੋ ਬਈ, ਸਫਾਈ ਦਾ ਬਹੁਤ ਧਿਆਨ ਰੱਖਿਆ ਹੋਇਆ ਬਾਈ ਮੰਨਤ ਨੇ ਤੇ
ਭਾਈ ਹਾਂਜੀ ਪੂਰੀ ਹੈ ਜੀ।
ਆਹ ਦੇਖੋ ਜੀ, ਆਹ ਦੇਖ ਸਕਦੇ ਹੋ, ਸਫਾਈ ਬਹੁਤ ਹੈ ਜੀ। ਤੇ ਹੋਰ ਦੱਸੋ ਬਾਈ ਜੀ।
ਹਰੇਕ ਤਰ੍ਹਾਂ ਦਾ ਚਿਕਨ ਹੁੰਦਾ ਜੀ, ਜਿਵੇਂ ਚਿਕਨ ਬੋਨਲੈਸ ਆ ਜੀ, ਚਿਕਨ ਲੈਗ ਆ ਜੀ, ਚਿਕਨ ਥਾਈ ਬੋਨਲੈਸ।
ਹਾਂਜੀ। ਹਾਂਜੀ।
ਤੇ ਜਿਹੜੀ ਮਰਜ਼ੀ ਮੱਛੀ ਮੰਗ ਲਓ ਜੀ।
ਅੱਛਾ, ਮੱਛੀ ਵੀ ਹੁੰਦੀ ਹੈ ਜੀ?
ਫਿਸ਼। ਹਾਂਜੀ, ਮੱਛੀ ਹੁੰਦੀ ਆ ਜੀ।
ਵਾਹ ਜੀ ਵਾਹ, ਤਕੜਾ ਹੀ ਕੰਮ ਕਰ ਰੱਖਿਆ।
ਹਾਂਜੀ ਹਾਂਜੀ ਜੀ।
ਤੇ ਚਲੋ ਬਹੁਤ ਬਹੁਤ ਵਧੀਆ ਗੱਲ ਹੈ। ਤੇ ਇੱਕ ਤੁਹਾਨੂੰ ਲੱਖ ਲੱਖ ਹੋਰ ਵਧਾਈਆਂ, ਤੁਸੀਂ ਨਵੀਂ ਦੁਕਾਨ ਹੋਰ ਕੀਤੀ ਹੈ ਬਾਈ।
ਹਾਂਜੀ ਹਾਂਜੀ, ਨਵੀਂ ਦੁਕਾਨ ਵੀ ਦਿਖਾਵਾਂਗੇ ਜੀ। ਨਾਲੇ ਇਧਰੋਂ ਫਰੈਸ਼ ਚਿਕਨ ਕਟਾਓ, ਕਟਿੰਗ ਕਰਾਓ, ਜਿਹੇ ਜਿਹਾ ਮਰਜ਼ੀ ਪੀਸ ਪਾਓ ਜੀ, ਉਹ ਵੀ ਬਣਾ ਦਾਂਗੇ ਜੀ।
ਅੱਛਾ ਅੱਛਾ। ਕੋਈ ਰੋਕ ਟੋਕ ਨਹੀਂ ਹੋਰ ਦੁਕਾਨਾਂ ਵਾਲਿਆਂ ਵਾਂਗੂ?
ਨਹੀਂ, ਕੋਈ ਕੋਈ ਰੋਕ ਟੋਕ ਨਹੀਂ ਜੀ। ਆ ਹਾਂਜੀ ਹਾਂਜੀ, ਚਾਹੇ ਲੈਗ ਜ਼ਿਆਦਾ ਜ਼ਿਆਦਾ ਪਵਾਓ, ਚਾਹੇ ਲੈਗ ਨਾ ਪਵਾਓ, ਕੋਈ ਰੋਕ ਟੋਕ ਨਹੀਂ ਜੀ।
ਜਿਹੋ ਜਿਹਾ ਮਰਜ਼ੀ ਪੀਸ ਪਵਾਓ। ਦੇਖ ਲਓ। ਵਾਹ ਜੀ ਵਾਹ, ਇਹ ਤਾਂ ਬਹੁਤ ਤਕੜਾ ਕੰਮ ਹੈ ਜੀ ਬਾਈ ਦਾ।
ਹਾਂਜੀ।
ਤਾਂ ਆਪਾਂ ਦੂਜੀ ਦੁਕਾਨ ਵੀ ਦਿਖਾਉਂਦੇ ਹਾਂ ਬਾਈ ਨੂੰ।
ਹਾਂਜੀ।
ਜੇ ਆਪਾਂ ਦੂਜੀ ਦੁਕਾਨ ਤੇ ਵੀ ਲੈ ਕੇ ਆਏ ਹਾਂ, ਜਿਹਦੇ ਵਿੱਚ ਜਿਵੇਂ ਚਿਕਨ ਪਕੌੜਾ, ਚਿ ਚਿੱਲੀ ਚਿਕਨ ਵਗੈਰਾ ਵਗੈਰਾ, ਬਾਕੀ ਤੁਹਾਨੂੰ ਬਾਈ ਦੱਸਣਗੇ।
ਹਾਂਜੀ
ਹਾਂਜੀ ਬਾਈ ਜੀ।
ਆ ਚਿਕਨ ਪਕੌੜਾ ਹੁੰਦਾ ਜੀ, ਹਰੇਕ ਤਰ੍ਹਾਂ ਦਾ ਚਿਕਨ ਹੁੰਦਾ ਜੀ ਇੱਥੇ ਜੀ, ਚਿਕਨ ਚਿੱਲੀ, ਚਿਕਨ ਪਕੌੜਾ ਜੀ।
ਅੱਛਾ।
ਹਾਂਜੀ।
ਹਾਂਜੀ ਹਾਂਜੀ, ਆਹ ਦਿਖਾਓ, ਅੰਦਰੋਂ ਵੀ ਦਿਖਾਓ ਜੀ ਕੀ ਗੱਲਬਾਤ ਹੈ ਜੀ।
ਆਜੋ ਜੀ।
ਤੇ ਆਹ ਦੇਖ ਸਕਦੇ ਹੋ ਬਈ, ਹੁਣ ਤਾਂ ਬਾਈ ਸਵੇਰ ਦਾ ਟਾਈਮ ਹੀ ਹੈ। ਆਹ ਹਾ, ਇਹ ਫਿਰ ਕਿੰਨੇ ਕੁ ਵਜੇ ਖੋਲ੍ਹ ਲੈਂਦੇ ਤੁਸੀਂ ਦੁਕਾਨ?
ਇਹ ਸਵੇਰੇ ਜੀ ਅੱਠ ਵਜੇ ਖੁੱਲ੍ਹ ਜਾਂਦੀ ਜੀ, ਦਸ ਵਜੇ ਰਾਤ ਨੂੰ ਬੰਦ ਹੁੰਦੀ ਹੈ ਜੀ।
ਅੱਛਾ ਜੀ, ਚਲੋ।
ਹਾਂਜੀ, ਜਿਹੇ ਜਿਹਾ ਮਰਜ਼ੀ ਤਾਜ਼ਾ ਫਰੈਸ਼ ਚਿਕਨ ਕਟਾ ਲਓ ਜੀ, ਜਿਹੇ ਜਿਹਾ ਮਰਜ਼ੀ ਬਣਵਾ ਲਓ ਜੀ। ਹਾਂਜੀ।
ਹਾਂ, ਆਹ ਦੇ- ਦੇਖ ਦੇਖ ਸਕਦੇ ਹੋ ਤੁਸੀਂ ਦੋਸਤੋ, ਆਹ ਬਈ ਮੰਨਤ ਦਾ ਮੋਬਾਈਲ ਨੰਬਰ ਚੱਲੀ ਜਾਂਦਾ ਤੇ WhatsApp number ਹੈ। ਕਾਲ ਇਹ 'ਤੇ ਵੀ, ਇਹ 'ਤੇ ਕਾਲ ਇਹ 'ਤੇ ਵੀ ਲੱਗ ਜਾਂਦੀ ਹੈ।
ਹਾਂਜੀ ਹਾਂਜੀ, ਕੋਲ ਲੱਗ ਜਾਂਦੀ, WhatsApp ਵਾਲਾ, Paytm ਵਾਲਾ ਵੀ ਇਹੀ ਹੈ ਜੀ।
ਵਾਹ ਜੀ ਵਾਹ। ਤੇ ਹੋਰ ਕੀ ਕਹਿਣਾ ਚਾਹੋਗੇ ਫਿਰ ਬਾਈ?
ਹਾਂਜੀ। ਬਸ ਜੀ, ਇੱਥੇ ਵੱਧ ਤੋਂ ਵੱਧ ਆਓ ਜੀ, ਸੇਵਾ ਦਾ ਮੌਕਾ ਦਿਓ ਜੀ।
ਜਿਹੜਾ ਸਾਡੀ ਜਿਹੜਾ ਸਾਡੀ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਕੀ ਕੀ ਹਿਸਾਬ ਕਿਤਾਬ ਆ?
ਕੋਈ ਗੱਲ ਨਹੀਂ, ਕੋਈ ਖੁਸ਼ ਕਰਕੇ ਤੋਰਾਂਗੇ ਜੀ। ਆਪਣਾ ਐਡਰੈਸ ਹੈਗਾ ਜੀ ਨੇੜੇ railway road, Guru Nanak park, Heera chicken centre ਜੀ। ਹਾਂਜੀ।
ਠੀਕ ਹੈ ਜੀ, ਠੀਕ ਹੈ। ਚਲੋ ਜੀ, ਧੰਨਵਾਦ ਜੀ ਫਿਰ।
ਧੰਨਵਾਦ ਜੀ।